ਤੇਰਾਂ ਮਹੀਨਿਆਂ ਤੋਂ ਬਾਅਦ ਮਾਫੀ ਮੰਗ ਕੇ ਖਹਿੜਾ ਛਡਾਇਆ, ਕਹਿੰਦਾ ਇਹਨੂੰ ਮੈਂ ਵਾਪਸ ਲਊਂਗਾ। ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਕਿ ਜਿਵੇਂ ਲੈ ਕੇ ਆਇਆ ਸੀ ਉਵੇਂ ਰੱਦ ਕਰਨੇ ਪੈਣਗੇ। ਕੇਜਰੀਵਾਲ ਤੇ ਭਗਵੰਤ ਮਾਨ ਇਹ ਕਾਰਪੋਰੇਟ ਘਰਾਣਿਆਂ ਦੇ ਮੋਹਰੇ ਬਣ ਕੇ ਆਏ ਕਿ ਅਸੀਂ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਲੈ ਕੇ ਦਿੰਨੇ ਆ। ਮੋਰਚੇ ਨੇ ਐਲਾਨ ਕੀਤਾ ਕਿ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ ਇਸ ਪਾਲਿਸੀ ਦੇ ਤਹਿਤ। ਤੀਹ ਤਰੀਕ ਨੂੰ ਹੱਲਾ ਬੋਲਿਆ ਵੱਡਾ ਟਰੈਕਟਰ ਮਾਰਚ ਤੇ ਬਾਰਾਂ ਤਰੀਕ ਨੂੰ land pooling policy ਵਾਪਸ ਲੈ ਗਿਆ। ਭਾਰਤ ਦੇ ਕੋਲੇ ਜ਼ਮੀਨ ਹੈ ਛੱਤੀ ਕਰੋੜ ਏਕੜ ਤੇ ਕਿਸਾਨ ਕਿੰਨੇ ਹੈ? ਤੇਰਾਂ ਕਰੋੜ। ਪੰਜਾਬ ਦਾ, ਹਿੰਦੁਸਤਾਨ ਦਾ ਕਿਸਾਨ ਤੇਰਾਂ ਕਰੋੜ। ਤੇ ਹੜ੍ਹਾਂ ਦੇ ਨਾਲ ਦਰਜਨਾਂ ਪਿੰਡ ਉਹ ਪਾਣੀ ਦੇ ਵਿੱਚ ਘਿਰ ਚੁੱਕੇ ਆ, ਹਜ਼ਾਰਾਂ ਪਸ਼ੂ ਮਰ ਚੁੱਕੇ ਆ, ਜਾਨਾਂ ਜਾ ਚੁੱਕੀਆਂ, ਇੱਕ ਲੱਖ ਏਕੜ ਜਿਹੜੀ ਫਸਲ ਆ ਝੋਨੇ ਦੀ ਤਬਾਹ ਹੋ ਚੁੱਕੀ ਹੈ, ਦੇ ਨਾਲ ਡੁੱਬ ਰਿਹਾ ਹੈ, ਤਬਾਹ ਹੋ ਰਿਹਾ ਹੈ ਤੇ ਉਹ ਮਜੀਠੇ ਦੀ ਗ੍ਰਿਫਤਾਰੀ ਨੂੰ ਲੈ ਕੇ ਚੁਟਕਲੇ ਸੁਣਾ ਰਿਹਾ ਤੁਹਾਨੂੰ। ਕਿਸਾਨ ਭਰਾਵੋ, ਇਹ ਖੇਤੀ ਨਹੀਂ ਕਰਦੇ, ਇਹ ਕਿਸਾਨ ਨਹੀਂ, ਇਹ ਖੇਤਾਂ ਦੇ ਵਿੱਚ ਨਹੀਂ ਜਾਂਦੇ। ਵੀਰ ਮੇਰੇ, ਉਹ ਠੀਕ ਕਹਿ ਰਿਹਾ। ਪੰਜਾਹ ਸਾਲ ਖੇਤੀ ਕੀਤੀ ਸਾਰੇ ਲੀਡਰਾਂ ਨੇ, ਸੱਠ ਸਾਲ ਵੀ ਖੇਤੀ ਕੀਤੀ ਲੀਡਰਾਂ ਨੇ, ਹੁਣ ਸਾਡੀ ਖੇਤੀ ਆਹ ਹੈ ਜਿਹੜੀ ਜਿਹਨੂੰ ਸੰਭਾਲੀ ਬੈਠੇ ਆ। ਇਹ ਖੇਤੀ ਕਰਾਂਗੇ ਜ਼ੋਰ ਦੇ ਨਾਲ ਤੇ ਤੈਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਦੀ ਜਿੱਤ ਕੀਤੀ ਕੀਤੀ ਆ ਤੁਸੀਂ, ਉਹਦੀ ਵਧਾਈ ਦਿੰਦਾ ਸੰਯੁਕਤ ਮੋਰਚੇ ਵੱਲੋਂ, ਕਿਉਂਕਿ ਪਹਿਲਾਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਆਪਾਂ ਲੜੇ, ਤੇਰਾਂ ਮਹੀਨੇ ਲੱਤਾਂ ਅੜਾਈ ਰੱਖੀਆਂ, ਤੇਰਾਂ ਮਹੀਨਿਆਂ ਤੋਂ ਬਾਅਦ ਮਾਫੀ ਮੰਗ ਕੇ ਖਹਿੜਾ ਛਡਾਇਆ, ਕਹਿੰਦਾ ਇਹਨੂੰ ਮੈਂ ਵਾਪਸ ਲਊਂਗਾ। ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਕਿ ਜਿਵੇਂ ਲੈ ਕੇ ਆਇਆ ਸੀ ਉਵੇਂ ਰੱਦ ਕਰਨੇ ਪੈਣਗੇ। ਵੀਰ ਮੇਰੇ, ਉਵੇਂ ਹੀ ਰੱਦ ਕਰੇ ਜਿਵੇਂ ਬਣਾਏ ਸੀ। ਉਦੋਂ ਬਾਅਦ ਕੇਜਰੀਵਾਲ ਤੇ ਭਗਵੰਤ ਮਾਨ ਇਹ ਕਾਰਪੋਰੇਟ ਘਰਾਣਿਆਂ ਦੇ ਮੋਹਰੇ ਬਣ ਕੇ ਆਏ ਕਿ ਅਸੀਂ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਲੈ ਕੇ ਦਿੰਨੇ ਆ।
ਸੰਯੁਕਤ ਮੋਰਚੇ ਨੇ ਐਲਾਨ ਕੀਤਾ ਕਿ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ ਇਸ ਪਾਲਿਸੀ ਦੇ ਤਹਿਤ। ਤੀਹ ਤਰੀਕ ਨੂੰ ਹੱਲਾ ਬੋਲਿਆ ਵੱਡਾ ਟਰੈਕਟਰ ਮਾਰਚ, ਤੇ ਬਾਰਾਂ ਤਰੀਕ ਨੂੰ land pooling policy ਵਾਪਸ ਲੈ ਗਿਆ। ਉਹ ਤੇਰਾਂ ਮਹੀਨੇ ਕੱਟੇ, ਇਹਨਾਂ ਨੇ ਕੱਟੇ ਤੇਰਾਂ ਦਿਨ। ਸੰਯੁਕਤ ਮੋਰਚੇ ਨੇ ਫੇਰ ਧਮਕੀ ਦਿੱਤੀ ਕਿ ਇਸ ਤਰ੍ਹਾਂ ਪ੍ਰੈਸਵਿਆਂ ਨਾਲ ਨਹੀਂ ਸਰਨਾ, ਜਿਵੇਂ ਲੈ ਕੇ ਆਇਆ land pooling policy ਉਵੇਂ ਰੱਦ ਕਰ। ਚੌਦਾਂ ਤਰੀਕ ਨੂੰ ਕੈਬਨਿਟ ਦੀ ਮੀਟਿੰਗ ਬੁਲਾ ਕੇ ਰੱਦ ਕਰਤੀ। ਇਹ ਸੰਯੁਕਤ ਮੋਰਚੇ ਦੀ ਦੂਜੀ ਇਤਿਹਾਸਕ ਜਿੱਤ ਕਰਾਰ ਦਿੰਨੇ ਅਸੀਂ ਇਸ ਨੂੰ। ਉਦੋਂ ਅਗਲੀ ਗੱਲ ਕਹਿੰਦੇ ਟਰੰਪ ਦੇ ਨਾਲ ਸਮਝੌਤਾ ਕਰਨਾ ਹੈ ਭਾਰਤ ਸਰਕਾਰ ਨੇ। ਕੁਝ ਦੇਸ਼ ਹੋਰ ਵੀ ਅਜਿਹੇ ਆ ਕਿ ਖੁੱਲੀ ਮੰਡੀ ਦੇ ਵਿੱਚ ਮੁਕਾਬਲਾ ਕਰਾਉਣਾ ਕਿ ਜਿਹੜਾ ਤਕੜਾ ਹੋਇਆ ਖੇਤੀ ਕਰਨ ਵਾਲਾ ਉਹ ਜਿੱਤ ਜੂਗਾ। ਵੀਰ ਮੇਰੇ, ਉਹ ਸਮਝਣ ਦੀ ਲੋੜ ਹੈ। ਕੈਨੇਡਾ ਕੋਲ ਇੱਕ ਕਿਸਾਨ ਦੇ ਕੋਲੇ ਚਾਰ ਸੌ ਤੇ ਅਠਾਰਾਂ ਕਿੱਲੇ ਨੇ। ਅੱਜ ਬ੍ਰਾਜ਼ੀਲ ਵਰਗੇ ਤੇ ਹੋਰ ਦੇਸ਼, ਉਹਨਾਂ ਦੇ ਕੋਲ ਇੱਕ ਕਿਸਾਨ ਦੇ ਕੋਲ ਐਵਰੇਜ ਤੇਈ ਸੌ ਕਿੱਲਾ ਜ਼ਮੀਨ ਦਾ। ਵੀਰ ਮੇਰਿਓ, ਆ ਕਨੇ ਅਮਰੀਕਾ ਕੋਲ ਚਾਰ ਸੌ ਅਠਾਰਾਂ, ਬਾਕੀਆਂ ਕੋਲ ਐਵਰੇਜ ਤੇਈ ਸੌ ਕਿੱਲਾ। ਹੁਣ ਆ ਜਾਓ ਭਾਰਤ ਦੇ ਵਿੱਚ। ਭਾਰਤ ਦੇ ਕੋਲੇ ਜ਼ਮੀਨ ਹੈ ਛੱਤੀ ਕਰੋੜ ਏਕੜ ਤੇ ਕਿਸਾਨ ਕਿੰਨੇ ਆ? ਤੇਰਾਂ ਕਰੋੜ। ਪੰਜਾਬ ਦਾ, ਹਿੰਦੁਸਤਾਨ ਦਾ ਕਿਸਾਨ ਤੇਰਾਂ ਕਰੋੜ। ਹੁਣ ਇਹਨੂੰ ਕੈਲਕੂਲੇਟ ਕਰ ਲਿਓ, ਢਾਈ ਏਕੜ ਐਵਰੇਜ ਬਣਦੀ ਹੈ। ਇੱਕ ਪਾਸੇ ਢਾਈ ਏਕੜ ਐਵਰੇਜ ਹਿੰਦੁਸਤਾਨ ਦੇ ਕਿਸਾਨ ਦੀ, ਇੱਕ ਪਾਸੇ ਤੇਈ ਸੌ ਏਕੜ ਐਵਰੇਜ ਵਿਦੇਸ਼ੀ ਕਿਸਾਨਾਂ ਦੇ ਕੋਲ। ਇਹ ਮੁਕਾਬਲਾ ਕਿਵੇਂ ਹੋਊਗਾ? ਇਹ ਜੇ ਕਹਿਣਾ ਹੋਵੇ ਹਾਥੀ ਦੇ ਮੂਹਰੇ ਬੱਕਰੀ ਨਹੀਂ ਸਿੱਟੀ, ਕਿ ਆ ਮੁਕਾਬਲਾ ਦੇਖਿਓ ਕਿਹਦਾ ਹੋਊਗਾ। ਇਹ ਆ ਸਾਡੇ ਜਿਹੜਾ ਪ੍ਰਧਾਨ ਮੰਤਰੀ ਮੋਦੀ ਹੈ, ਜਿਹਨੇ ਪਹਿਲਾਂ ਵਾਲੇ ਬੁਲਾਰੇ ਬੋਲ ਕੇ ਗਿਆ ਕਿ ਕਹਿੰਦਾ ਸੀ ਕਿ ਖੇਤੀ ਖੇਤਰ ਨੂੰ ਮੈਂ ਬਾਹਰ ਰੱਖਤਾ, ਸਹਾਇਕ ਧੰਦਿਆਂ ਨੂੰ ਬਾਹਰ ਰੱਖਤਾ। ਆ ਹੁਣੇ ਹੀ ਦੇਖਿਆ ਤੁਸੀਂ ਦੋ ਦਿਨ ਤਿੰਨ ਦਿਨ ਪਹਿਲਾਂ ਗਿਆਰਾਂ ਫੀਸਦੀ ਜਿਹੜਾ ਟੈਕਸ ਕਾਟਨ ਤੋਂ ਲੈਂਦਾ ਸੀ, ਉਹਨੂੰ ਫਰੀ ਕਰਕੇ ਬੱਲੇ ਬੱਲੇ ਕਰਾਤੀ। ਕਿਹਦੀ? ਕੱਪੜਾ ਮਿੱਲਾਂ ਵਾਲਿਆਂ ਦੀ, ਧਾਗਾ ਮਿੱਲਾਂ ਵਾਲਿਆਂ ਦੀ। ਉਹਨਾਂ ਨੇ ਲੱਡੂ ਵੰਡੇ ਕਿ ਹੁਣ ਬਾਹਰੋਂ ਕਾਟਨ ਸਸਤੀ ਆਊਗੀ। ਤੇ ਦੂਜੇ ਪਾਸੇ ਜਿਹੜੇ ਨਰਮਾ ਕਪਾਹ ਦੇ ਰੇਟ ਸੀ, ਉਹ ਮੂਧੇ ਮੂੰਹ ਜਾ ਡਿੱਗੇ ਇੱਕ ਬਿਆਨ ਦੇ ਨਾਲ। ਤੇ ਉਹਨਾਂ ਲੋਕਾਂ ਨੇ ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ ਤੁਹਾਡੇ ਵਾਂਗੂ ਐਜੀਟੇਸ਼ਨ ਕਰ ਰਹੇ ਆ ਕਿ ਇਹ ਖਤਮ ਕਰਦਾ ਸਾਡੇ ਕਪਾਹ ਨਰਮੇ ਨੂੰ। ਵੀਰ ਮੇਰਿਓ, ਖੇਤੀ ਤੇ ਹਮਲਾ ਹੋਣ ਵਾਲਾ, ਜਿਹੜਾ ਕਹਿੰਦਾ ਸੀ ਖੇਤੀ ਨੂੰ ਬਾਹਰ ਰੱਖੂੰਗਾ, ਟਰੰਪ ਦੇ ਅੱਗੇ ਲੰਮਾ ਪੈ ਗਿਆ। ਤਕੜੇ ਹੋਣਾ ਪਊਗਾ ਤੁਹਾਨੂੰ ਇਹਦੇ ਤੇ ਤਾਂ ਮੈਂ ਇੰਨੀ ਗੱਲ ਕਹੂੰਗਾ। ਦੂਸਰੀ ਗੱਲ, ਜਿਹੜੀ ਲੈਂਡ ਪੂਲਿੰਗ ਨੀਤੀ, ਇੱਕੋ ਹੀ ਰਹਿ ਗਿਆ ਆਪਣੇ ਕੋਲੇ ਕਾਨੂੰਨ, ਵੀਹ ਸੌ ਤੇਰਾਂ ਦਾ ਕਾਨੂੰਨ, ਜਿਹਦੇ ਵਿੱਚ ਕੁਝ ਲੋਕ ਪੱਖੀ, ਕਿਸਾਨ ਪੱਖੀ ਮੱਦਾਂ, ਹੋਰ ਹੁਣ ਇਸ ਟਾਈਮ ਤੇ ਕੋਈ ਕਾਨੂੰਨ ਨਹੀਂ, ਕੋਈ ਕਾਨੂੰਨ ਰਹਿ ਗਿਆ। ਹੁਣ ਵਰਲਡ ਬੈਂਕ ਨੇ ਸੱਦਾ ਦਿੱਤਾ ਕਿ ਲੈਂਡ ਬੈਂਕ ਬਣਾਉਣੀ ਆ ਪੰਜਾਬ ਦੇ ਵਿੱਚ ਵੀ, ਬਾਕੀ ਸਟੇਟਾਂ ਦੇ ਵਿੱਚ ਵੀ। ਜੇ ਲੈਂਡ ਬੈਂਕ ਬਣਾਉਣੀ ਆ, ਜ਼ਮੀਨ ਇਕੱਠੀ ਕਰਨੀ ਹੈ, ਕਾਰਪੋਰੇਟ ਘਰਾਣਿਆਂ ਨੂੰ ਦੇਣੀ ਹੈ, ਤੇ ਫੇਰ ਉਹਨੇ ਲੈਂਡ ਜਿਹੜੀ ਹੈਗੀ ਵਰਲਡ ਬੈਂਕ, ਉਹਨੇ ਲਿਮਟਾਂ ਬੰਨਣੀਆਂ ਉਹਨਾਂ ਤੇ। ਉਹਦੇ ਤਹਿਤ ਹੁਣ ਜ਼ਮੀਨ ਕੀ ਤੇ ਕਿਹੜੇ ਕਾਨੂੰਨ ਤਹਿਤ ਐਕਵਾਇਰ ਕਰਨਗੇ? ਇੱਕੋ ਹੀ ਰਹਿ ਗਿਆ ਵੀਹ ਸੌ ਤੇਰਾਂ ਦਾ, ਉਹਦੀਆਂ ਮੱਦਾਂ ਕੱਟਣ ਲੱਗਿਆ ਮੋਦੀ ਸਰਕਾਰ। ਜਿਹੜੀਆਂ ਲੋਕ ਪੱਖੀ ਸੀ, ਉਹ ਸਾਰੀਆਂ ਮੱਦਾਂ ਕੱਟ ਕੱਟ ਕੇ ਉਹ ਸਿਰਫ ਰਹਿ ਜੂਗਾ ਕਿ ਲੋਕ ਕਾਨੂੰਨ ਤਹਿਤ ਹੀ ਜ਼ਮੀਨ ਐਕਵਾਇਰ ਕਰਦੇ ਆ। ਇਹ ਤੁਹਾਡੇ ਤੇ ਵੱਡਾ ਹਮਲਾ ਹੋਣ ਵਾਲਾ। ਤੀਜੀ ਗੱਲ ਮੈਂ ਕਹੂੰਗਾ ਕਿ ਹੜ੍ਹਾਂ ਦੇ ਨਾਲ ਦਰਜਨਾਂ ਪਿੰਡ ਉਹ ਪਾਣੀ ਦੇ ਵਿੱਚ ਘਿਰ ਚੁੱਕੇ ਆ, ਹਜ਼ਾਰਾਂ ਪਸ਼ੂ ਮਰ ਚੁੱਕੇ ਆ, ਜਾਨਾਂ ਜਾ ਚੁੱਕੀਆਂ, ਇੱਕ ਲੱਖ ਏਕੜ ਜਿਹੜੀ ਫਸਲ ਆ ਝੋਨੇ ਦੀ ਤਬਾਹ ਹੋ ਚੁੱਕੀ ਹੈ। ਤੇ ਮਾਨ ਸਾਹਿਬ ਕੀ ਕਰ ਰਿਹਾ? ਇੱਕ ਰੋਮ ਦਾ ਰਾਜਾ ਸੀ ਨੀਰ, ਰੋਮ ਉੱਜੜ ਰਿਹਾ ਸੀ ਤੇ ਨੀਰ ਬੰਸਰੀ ਵਜਾ ਰਿਹਾ ਸੀ। ਤੇ ਅੱਜ ਪੰਜਾਬ ਉੱਜੜ ਰਿਹਾ ਹੈ, ਹੜ੍ਹਾਂ ਦੇ ਨਾਲ ਡੁੱਬ ਰਿਹਾ ਹੈ, ਤਬਾਹ ਹੋ ਰਿਹਾ ਹੈ, ਤੇ ਉਹ ਮਜੀਠੇ ਦੀ ਗ੍ਰਿਫਤਾਰੀ ਨੂੰ ਲੈ ਕੇ ਚੁਟਕਲੇ ਸੁਣਾ ਰਿਹਾ ਤੁਹਾਨੂੰ ਕਿਸਾਨ ਭਰਾਵੋ। ਇਦੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਆਉਣ ਵਾਲਾ ਸਮਾਂ ਆ ਰਿਹਾ ਮੂਹਰੇ ਸਮਾਂ, ਆਪਣੀ ਜਿਹੜੀ ਵਰ੍ਹੇਗੰਢ ਹੈ, ਛੱਬੀ ਨਵੰਬਰ ਨੂੰ ਪੰਜਵੀਂ ਵਰ੍ਹੇਗੰਢ ਆ ਰਹੀ ਹੈ। ਆ ਜਿਹੜੇ ਸਾਡੇ ਤੇ ਵਾਰ ਹੋ ਰਹੇ ਨੇ, ਜ਼ਮੀਨਾਂ ਖੋਹਣ ਦੇ, ਫਸਲਾਂ ਖੋਹਣ ਦੇ, ਕਰਜ਼ਈ ਹੋਏ ਕਿਸਾਨ ਤੋਂ ਜਿਹੜਾ ਕਰਜ਼ਾ ਮੁਕਤੀ ਦੀ ਅਸੀਂ ਗੱਲ ਕਰਦੇ ਆਂ, ਉਹ ਸਭ ਕਾਸੇ ਦੇ ਲਈ ਸੰਯੁਕਤ ਮੋਰਚੇ ਨੇ ਸੋਚਿਆ ਕਿ ਉਸ ਜਿਹੜੀ ਸਾਡੀ ਵਰ੍ਹੇਗੰਢ ਹੋਊਗੀ ਆਲ ਇੰਡੀਆ ਸੰਯੁਕਤ ਮੋਰਚੇ ਵੱਲੋਂ, ਉਸ ਵਰ੍ਹੇਗੰਢ ਤੇ ਜਿਹੋ ਜਿਹਾ ਐਲਾਨ ਛੱਬੀ ਨਵੰਬਰ ਵੀਹ ਸੌ ਵੀਹ ਨੂੰ ਕੀਤਾ ਸੀ, ਉਹੀ ਐਲਾਨ ਕਰਨਾ ਪੈਣਾ ਹੈ, ਵਰਨਾ ਹਿੰਦੁਸਤਾਨ ਦਾ ਕਿਸਾਨ ਹੈ ਜਿਹੜਾ ਨਹੀਂ ਬਚਣਾ। ਇਸ ਕਰਕੇ ਸਾਨੂੰ ਅੱਜ ਤੋਂ ਤਿਆਰੀਆਂ ਕਰ ਲੈਣੀਆਂ ਚਾਹੀਦੀਆਂ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਖੇਤੀ ਨਹੀਂ ਕਰਦੇ, ਇਹ ਕਿਸਾਨ ਨਹੀਂ, ਇਹ ਖੇਤਾਂ ਦੇ ਵਿੱਚ ਨਹੀਂ ਜਾਂਦੇ। ਵੀਰ ਮੇਰੇ, ਉਹ ਠੀਕ ਕਹਿ ਰਿਹਾ। ਪੰਜਾਹ ਸਾਲ ਖੇਤੀ ਕੀਤੀ ਸਾਰੇ ਲੀਡਰਾਂ ਨੇ, ਸੱਠ ਸਾਲ ਵੀ ਖੇਤੀ ਕੀਤੀ ਲੀਡਰਾਂ ਨੇ, ਹੁਣ ਸਾਡੀ ਖੇਤੀ ਆਹ ਹੈ ਜਿਹੜੀ ਜਿਹਨੂੰ ਸੰਭਾਲੀ ਬੈਠੇ ਆ। ਇਹ ਖੇਤੀ ਕਰਾਂਗੇ ਜ਼ੋਰ ਦੇ ਨਾਲ ਤੇ ਤੈਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਕਿ ਇਸ ਖੇਤੀ ਨੇ ਜੇ ਮੋਦੀ ਸਰਕਾਰ ਦੇ ਦੰਦ ਖੱਟੇ ਕੀਤੇ ਆ ਤਾਂ ਪੰਜਾਬ ਸਰਕਾਰ ਦੇ ਵੀ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹੁਣ।